ਦੋਸਤੋ, ਮੈਂ ਤੁਹਾਡਾ PS ਪਾਸੀ Punjab Time ਤੋਂ। ਅੱਜ ਤੁਹਾਡੇ ਸਨਮੁਖ ਕਰਨੀ ਹੈ ਰਿਪੋਰਟ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦੌਰਾਨ ਮੰਡੀਆਂ ਦੇ ਵਿੱਚ ਹੋਏ ਭ੍ਰਿਸ਼ਟਾਚਾਰ ਦੀ। ਭ੍ਰਿਸ਼ਟਾਚਾਰ ਦੀ ਗੱਲ ਕਰਨੀ ਹੈ। ਪੰਜਾਬ ਦੀ ਰਾਜ ਕਰਦਾ ਸਰਕਾਰ, ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਦੇ ਰਾਜ ਦੌਰਾਨ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਹੋਇਆ ਹੈ, ਜਿਸ ਨੇ ਇੱਕ ਰਿਕਾਰਡ ਕਾਇਮ ਕਰ ਦਿੱਤਾ ਹੈ। ਪਿਛਲੇ 30 ਸਾਲਾਂ ਦਾ ਐਫੀਡੇਵਿਟ ਤਾਂ Punjab Time ਦੇ ਸਕਦਾ ਹੈ ਕਿ ਇਹੋ ਜਿਹਾ ਭ੍ਰਿਸ਼ਟਾਚਾਰ ਮੰਡੀਆਂ ਦੇ ਵਿੱਚ ਨਹੀਂ ਹੋਇਆ। ਮੰਡੀਕਰਨ ਸ਼ੁਰੂ ਹੁੰਦਾ ਹੈ ਕਿਸਾਨ, ਆੜ੍ਹਤੀ, ਮਜ਼ਦੂਰ, ਮਾਰਕੀਟ ਕਮੇਟੀ, ਖਰੀਦ ਏਜੰਸੀਆਂ ਤੇ ਸੈਂਟਰ ਸਰਕਾਰ, ਜੋ ਕਿ ਲਿਮਟ ਜਾਰੀ ਕਰਦੀ ਹੈ। ਕਿਸਾਨ ਮੰਡੀ ਵਿੱਚ ਫਸਲ ਲੈ ਕੇ ਆਉਂਦਾ ਹੈ, ਆੜ੍ਹਤੀ ਉਸ ਨੂੰ ਆਪਣੇ ਰਜਿਸਟਰ ਵਿੱਚ ਦਰਜ ਕਰਦਾ ਹੈ, ਮਜ਼ਦੂਰ ਉਸ ਦੀ ਸਫਾਈ ਕਰਦਾ ਹੈ, ਮਾਰਕੀਟ ਕਮੇਟੀ ਰਜਿਸਟਰ ਵਿੱਚ ਦਰਜ ਕਰਕੇ ਤੇ ਖਰੀਦ ਏਜੰਸੀ ਨੂੰ ਨੋਟ ਕਰਾਉਂਦੀ ਹੈ ਤੇ ਉਸ ਤੋਂ ਬਾਅਦ ਮਾਲ ਤਿਆਰ ਕਰਕੇ ਜਿਹੜੀ ਉਸ ਦਾ ਭੁਗਤਾਨ ਆ ਸੈਂਟਰ ਸਰਕਾਰ ਕਰਦੀ ਹੈ, ਉਸ ਨੂੰ ਕੈਸ਼ ਕ੍ਰੈਡਿਟ ਲਿਮਟ ਦਾ ਨਾਂ ਦਿੱਤਾ ਜਾਂਦਾ ਹੈ। ਇਸ ਵਾਰ ਵੀ ਹਮੇਸ਼ਾ ਦੀ ਤਰ੍ਹਾਂ ਕੇਂਦਰ ਸਰਕਾਰ ਨੇ ਲਗਭਗ 44,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਟ ਜਿਹੜੀ ਸਮੇਂ ਸਿਰ ਜਿਹੜੀ ਉਹ ਜਾਰੀ ਕਰ ਦਿੱਤੀ। ਪਰ ਜੋ ਇਸ ਵਾਰ ਮੰਡੀਆਂ ਦੇ ਵਿੱਚ ਹੋਇਆ ਹੈ, ਉਹ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਇਆ ਤੇ ਰੱਬ ਕਰੇ ਕਿ ਭਵਿੱਖ ਵਿੱਚ ਵੀ ਇਹੋ ਜਿਹਾ ਨਾ ਹੋਵੇ। ਮੁਸ਼ਕਲਾਂ ਤਾਂ ਕਿਸਾਨ ਤੋਂ ਸ਼ੁਰੂ ਕਰ ਲੈਂਦੇ ਹਨ। ਕਿਸਾਨ ਦੀ ਜਿਹੜੀ ਆ ਖੁੱਲ੍ਹੇ ਅਸਮਾਨ ਦੇ ਹੇਠ ਜਿਹੜੀ ਫਸਲ ਆ, ਉਸ ਨੂੰ 17 ਮੋਇਸਚਰ ਤੱਕ ਲਿਆ ਕੇ ਮੰਡੀਕਰਨ ਉਹਦਾ ਕਰਨਾ, ਮੰਡੀ ਵਿੱਚ ਵੇਚਣੀ, ਇਹ ਕਿਸਾਨ ਦੇ ਵੱਸ ਦੀ ਗੱਲ ਵੀ ਨਹੀਂ। ਇਹ ਖੁੱਲ੍ਹੇ ਅਸਮਾਨ ਦੇ ਹੇਠ ਪਤਾ ਨਹੀਂ ਕਦੋਂ ਬੇਮੌਸਮੀ ਬਾਰਿਸ਼ ਆ ਜਾਣੀ ਹੈ ਤੇ ਕਈ ਤਰ੍ਹਾਂ ਦੀਆਂ ਮੁਸੀਬਤਾਂ ਆਉਂਦੀਆਂ। ਆੜ੍ਹਤੀ ਜੋ ਹੈ, ਆੜ੍ਹਤੀ ਨੇ 72 ਘੰਟੇ ਜਿਹੜੀ ਫਸਲ ਪੰਜਾਬ ਮੰਡੀਕਰਨ ਦੇ ਕਾਨੂੰਨ ਦੇ ਮੁਤਾਬਕ ਸੰਭਾਲ ਉਹਦੀ ਕਰਨੀ ਹੁੰਦੀ ਹੈ, ਸਾਫ਼ ਸਫਾਈ ਕਰਕੇ ਉਹਨੂੰ ਬੋਰੀਆਂ 'ਚ ਪਾ ਕੇ ਸਰਕਾਰ ਦੇ ਹਵਾਲੇ ਕਰ ਦੇਣਾ ਹੁੰਦਾ ਹੈ ਤੇ ਜਿਹੜਾ ਮਜ਼ਦੂਰ ਹੈ, ਉਸਨੇ ਆਪਣਾ ਫਰਜ਼ ਨਿਭਾਉਣਾ ਹੁੰਦਾ ਹੈ। ਕਿਸਾਨ ਵੀ ਆਪਣੀਆਂ ਪਿਛਲੇ ਕਈ ਸਾਲਾਂ ਤੋਂ ਮੰਗਾਂ ਤੇ ਅੜਿੱਗ ਹਨ, ਉਹਨਾਂ ਦੀਆਂ ਮੰਗਾਂ ਵੀ ਜਾਇਜ਼ ਹਨ। ਆੜ੍ਹਤੀ ਜੋ ਕਿ ਪਿਛਲੇ ਸੰਨ 1975 ਤੋਂ ਜਿਹੜੀ ਉਹਨਾਂ ਦੀ ਕਮਿਸ਼ਨ ਸੀ ਕਿ ਸਮੇਂ ਦੇ ਨਾਲ ਨਾਲ ਜੇ ਫਸਲਾਂ ਦਾ ਰੇਟ ਵੱਧਦਾ ਹੈ, ਮਜ਼ਦੂਰੀ ਦੇ ਭਾਅ ਵੱਧਦੇ ਹਨ, ਜਾਂ ਗੁਆਂਢੀ ਰਾਜ ਹਰਿਆਣੇ ਦੇ ਵਿੱਚ ਜੋ ਮਜ਼ਦੂਰੀ ਤੇ ਜੋ ਕਮਿਸ਼ਨ ਦਿੱਤੀ ਜਾਂਦੀ ਹੈ, ਉਸ ਦੇ ਮੁਤਾਬਕ ਉਹਨਾਂ ਦੀ ਜੋ ਪੰਜਾਬ ਦੇ ਆੜ੍ਹਤੀਆਂ ਦੀ ਮੰਗ ਹੈ, ਉਹ ਵੀ ਨਿਰੰਤਰ ਜਾਰੀ ਹੈ, ਉਹ ਵੀ ਪੂਰੀ ਨਹੀਂ ਹੋਈ। ਨਾ ਹੀ ਮਜ਼ਦੂਰ ਨੂੰ ਉਸ ਦੀ ਮਜ਼ਦੂਰੀ ਗੁਆਂਢੀ ਰਾਜਾਂ ਦੇ ਬਰਾਬਰ ਮਿਲੀ ਹੈ। ਇਸ ਤਰ੍ਹਾਂ ਦੀਆਂ ਕਈ ਮੁਸੀਬਤਾਂ ਨਾਲੋਂ ਨਾਲ ਚੱਲਦੀਆਂ ਹਨ। ਸ਼ੈਲਰ ਜਿਹੜਾ ਇਸ ਨੂੰ ਖਰੀਦਦਾ ਹੈ, ਪੰਜਾਬ ਦੇ ਕਈ ਵਿਚਾਰੇ ਜਿਹੜੇ ਆਪਣੇ ਅਨਪੜ੍ਹ ਕਿਸਾਨ ਹਨ, ਉਹਨਾਂ ਨੂੰ ਸ਼ਾਇਦ ਅਜੇ ਤੱਕ ਨਹੀਂ ਪਤਾ ਕਿ ਜਿਹੜੀ ਪੰਜਾਬ ਸਰਕਾਰ ਇੱਕ ਜ਼ਰੀਆ ਮਾਤਰ ਹੈ, ਇੱਕ ਨਾਮ ਮਾਤਰ ਹੀ ਹੈ ਜਿਹੜੀ ਫਸਲ ਖਰੀਦਦੀ ਹੈ। ਜਿਹੜਾ ਇਹ ਫਸਲ ਅਸਲ ਦੇ ਵਿੱਚ ਸ਼ੈਲਰ ਹੀ ਖਰੀਦਦਾ ਹੈ। ਪੰਜਾਬ ਦਾ ਜਿਹੜਾ ਰਾਈਸ ਮਿਲਰ ਹੈ, ਉਹ ਪੰਜਾਬ ਦੇ ਵਿੱਚੋਂ ਝੋਨਾ ਖਰੀਦ ਕੇ ਆਪਣੇ ਸ਼ੈਲਰ ਵਿੱਚ ਲਾਉਂਦਾ ਹੈ, ਉਹਦੀ ਛੜਾਈ ਕਰਕੇ ਉਸਦੇ ਚਾਵਲ ਬਣਾ ਕੇ FCI ਨੂੰ ਦਿੰਦਾ ਹੈ। ਪੰਜਾਬ ਦਾ ਸ਼ੈਲਰ ਉਦਯੋਗ ਪਿਛਲੇ ਕੁਝ ਸਾਲਾਂ ਤੋਂ ਰੋ ਰਿਹਾ ਹੈ। ਉਸ ਦੇ ਜਿਹੜੇ ਪਿਛਲੇ 1-2 ਸਾਲਾਂ ਦੇ ਜਿਹੜੇ ਚਾਵਲ ਤਿਆਰ ਕੀਤੇ ਹਨ, ਉਹ ਉਸੇ ਤਰ੍ਹਾਂ ਸੜ ਰਹੇ ਹਨ। ਉਹਨਾਂ ਦਾ ਇਹ ਪ੍ਰਤੀਕਰਮ ਹੈ, ਉਹਨਾਂ ਦੀ ਮੰਗ ਹੈ ਔਰ ਜਾਇਜ਼ ਹੈ ਕਿ ਜਿਹੜੇ ਪੰਜਾਬ ਸਰਕਾਰ ਜਾਂ FCI ਜਿਹੜੇ ਉਹ ਚੌਲ ਮੰਗਦੀ ਹੈ ਕੁਇੰਟਲ ਮਗਰ 67 ਕਿਲੋ, ਜਦ ਕਿ ਉਹ 62-63 ਕਿਲੋ ਹੀ ਨਿਕਲਦੇ ਹਨ, ਖਾਸ ਕਰਕੇ ਹਾਈਬ੍ਰਿਡ ਕਿਸਮ ਦੇ, ਜਿਹੜੇ ਸਾਡੇ ਮਾਨਯੋਗ CM ਸਾਹਿਬ ਨੇ 26 ਝੋਨਾ ਜੋ ਹਾਈਬ੍ਰਿਡ ਵਿੱਚ ਆਉਂਦਾ ਹੈ, ਇਹ ਲਾਉਣ ਦੀ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਜਿਹੜੀ ਅਪੀਲ ਕੀਤੀ ਸੀ। ਉਹਨਾਂ ਦੀ ਮੰਗ ਹੈ ਕਿ ਜਿਹੜਾ ਚਾਵਲ ਘੱਟ ਨਿਕਲਦਾ ਹੈ, ਇਸ ਦੀ ਜਿਹੜੀ ਭਰਪਾਈ ਉਹ ਕੀਤੀ ਜਾਵੇ। ਇਸੇ ਕਰਕੇ ਜਿਹੜਾ ਪੰਜਾਬ ਦੇ ਰਾਈਸ ਮਿਲਰ ਦੇ ਨਾਲ ਜਿਹੜਾ ਉਹ ਐਗਰੀਮੈਂਟ ਉਹ ਲੇਟ ਹੋ ਗਏ। 1 ਅਕਤੂਬਰ ਤੋਂ ਜਿਹੜੀ ਖਰੀਦ ਸ਼ੁਰੂ ਸੀ, ਹਰ ਸਾਲ ਹੀ ਹੁੰਦੀ ਹੈ, ਉਹ ਲੇਟ ਹੋਈ ਔਰ ਸ਼ੈਲਰ ਜਿਹੜਾ ਮੰਡੀਆਂ ਦੇ ਵਿੱਚ ਦੇਰੀ ਨਾਲ ਪੁੱਜਾ। ਪਰ ਉਹ ਸ਼ੈਲਰ ਉਦਯੋਗ ਨੇ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਘਾਟਾ ਪਿਆ ਹੈ ਔਰ ਸੱਚਮੁੱਚ ਵਿੱਚ ਹੀ ਉਹਨਾਂ ਨੂੰ ਘਾਟਾ ਪਿਆ ਹੈ, ਔਰ ਨਾ ਕੇਂਦਰ ਸਰਕਾਰ ਨੇ ਉਹਦੀ ਬਾਂਹ ਫੜੀ ਸ਼ੈਲਰ ਉਦਯੋਗ ਦੀ, ਔਰ ਨਾ ਪੰਜਾਬ ਸਰਕਾਰ ਨੇ ਉਸ ਦੀ ਬਾਂਹ ਫੜੀ। ਦੋਵੇਂ ਇੱਕ ਦੂਜੇ ਤੇ ਜ਼ਿੰਮੇਵਾਰੀ ਸੁੱਟਦੇ ਰਹੇ। ਇਸ ਦੇ ਵਿੱਚ ਸਿਆਸੀ ਬਦਬੂ ਵੀ ਸਾਰੇ ਪੰਜਾਬ ਵਾਸੀਆਂ ਨੂੰ, ਬੁੱਧੀਜੀਵੀਆਂ ਨੂੰ ਆਈ। ਪਰ ਜੋ ਇਸ ਵਾਰ ਸ਼ੈਲਰ ਉਦਯੋਗ ਨੇ ਕੀਤਾ ਹੈ ਔਰ ਖਰੀਦ ਏਜੰਸੀਆਂ ਨੇ ਅੱਖਾਂ ਮੀਟੀਆਂ, ਪੰਜਾਬ ਸਰਕਾਰ ਨੇ ਅੱਖਾਂ ਮੀਟੀਆਂ, ਜੋ ਆੜ੍ਹਤੀਆਂ ਦੀ ਲੁੱਟ ਹੋਈ, ਉਹ ਤੁਹਾਡੇ ਸਨਮੁਖ ਅਸੀਂ ਪੇਸ਼ ਕਰਨਾ ਚਾਹੁੰਦੇ ਹਾਂ। ਔਰ ਇਸ ਦੇ ਨਾਲ ਜਿਹੜੇ ਤਿੰਨ ਜ਼ਿਲ੍ਹੇ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਮਾਝੇ ਦੇ, ਉਹ ਜ਼ਿਆਦਾ ਸ਼ਿਕਾਰ ਹੋਏ। ਲਗਭਗ ਸਾਰਾ ਪੰਜਾਬ ਹੀ ਸ਼ਿਕਾਰ ਹੋਇਆ। ਤੁਸੀਂ ਦੇਖੋ ਕਿ 1 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਲਗਭਗ 50 ਦਿਨ ਹੋ ਗਏ ਹਨ ਸਰਕਾਰੀ ਖਰੀਦ ਸ਼ੁਰੂ ਹੋਈ ਨੂੰ। ਅਜੇ ਵੀ ਕਈ ਥਾਂ ਕਿਸਾਨ ਜਿਹੜਾ ਰੁਲ ਰਿਹਾ ਹੈ, ਮੰਡੀਆਂ ਦੇ ਵਿੱਚ ਝੋਨਾ ਜਿਹੜਾ ਰੁਲ ਰਿਹਾ ਹੈ ਔਰ 72 ਘੰਟੇ ਜਿਹੜਾ ਆੜ੍ਹਤੀ ਨੇ ਫਸਲ ਨੂੰ ਸਾਂਭਣਾ ਹੁੰਦਾ ਹੈ, ਲੇਕਿਨ ਅਜੇ ਤੱਕ ਵੀ ਆੜ੍ਹਤੀ ਨੂੰ ਉਸ ਦਾ ਜ਼ਿੰਮੇਵਾਰ ਬਣਾਇਆ ਜਾ ਰਿਹਾ ਹੈ। ਮਜ਼ਦੂਰ ਵਿਚਾਰੇ, ਓਨੀ ਉਹਨਾਂ ਦੀ ਲੇਬਰ ਨਹੀਂ ਬਣਨੀ ਜਿੰਨੀ ਕਿ ਉਹ ਉਸ ਦੀ ਸਾਂਭ ਸੰਭਾਈ ਦੇ ਵਿੱਚ ਵਿਚਾਰੇ ਲੱਗੇ ਹਨ, ਔਰ ਜਿੰਨੀ ਕੁ ਉਹਨਾਂ ਨੇ ਇੱਥੋਂ ਲੇਬਰ ਲਿਜਾਣੀ ਹੈ ਕਮਾਈ ਕਰਕੇ, ਉਸ ਤੋਂ ਜ਼ਿਆਦਾ ਉਹਨਾਂ ਵਿਚਾਰਿਆਂ ਦਾ ਉੱਥੇ ਜਿਹੜਾ ਖਰਚਾ ਹੀ ਮੰਡੀਆਂ ਦੇ ਵਿੱਚ ਆ ਚੁੱਕਾ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਤੋਂ ਬਹੁਤ ਮੰਡੀਆਂ ਜਿਹੜੀਆਂ ਅਛੂਤੀਆਂ ਨਹੀਂ ਰਹੀਆਂ। ਅਸੀਂ ਕਿਸਾਨ, ਆੜ੍ਹਤੀ, ਮਜ਼ਦੂਰ, ਸ਼ੈਲਰ, ਖਰੀਦ ਇੰਸਪੈਕਟਰ, ਏਜੰਸੀਆਂ ਸਾਰਿਆਂ ਨੂੰ ਇਸ ਦਾ ਜ਼ਿੰਮੇਵਾਰ ਨਹੀਂ ਗਿਣਦੇ। ਹਰ ਜਗ੍ਹਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਜਗ੍ਹਾ ਇਮਾਨਦਾਰ ਵਿਅਕਤੀਤਵ ਵੀ ਕੰਮ ਕਰਦੇ ਹਨ। ਇਹਨਾਂ ਵਿੱਚ ਚੰਗੇ ਵੀ ਹਨ ਔਰ ਮਾੜੇ ਵੀ ਹਨ, ਔਰ ਕਈਆਂ ਨੇ ਇਸ ਦੀ ਵਗਦੀ ਗੰਗਾ ਦੇ ਵਿੱਚ ਬੜੀ ਚੰਗੀ ਤਰ੍ਹਾਂ ਹੱਥ ਧੋਤੇ ਹਨ। ਪੰਜਾਬ ਦੀਆਂ ਬਹੁਤ ਮੰਡੀਆਂ ਇਹਨਾਂ ਦੁਆਰਾ ਲੁੱਟੀਆਂ ਵੀ ਗਈਆਂ ਹਨ। ਪੰਜਾਬ ਦੀਆਂ ਬਹੁਤ ਮੰਡੀਆਂ ਸ਼ੈਲਰ ਦੇ ਕਰਿੰਦਿਆਂ ਦੀ ਲੁੱਟ ਤੋਂ ਅਛੂਤੀਆਂ ਨਹੀਂ ਰਹੀਆਂ। ਇਸ ਤੋਂ ਇੱਕ ਇਹ ਪਿੰਡ ਦੀ ਮੰਡੀ ਹੈ, ਜਿੱਥੋਂ ਦੇ ਦੋ MLA ਮੌਜੂਦਾ ਰਾਜ ਕਰਦਾ ਸਰਕਾਰ ਦੀ ਨੁਮਾਇੰਦਗੀ ਕਰਦੇ ਹਨ, ਉਹ ਮੰਡੀ ਵੀ ਇੱਥੋਂ ਅਛੂਤੀ ਨਹੀਂ ਰਹੀ। ਤਪਾ ਰਾਈਸ ਮਿਲਰ ਦੇ ਇੱਕ ਨੁਮਾਇੰਦੇ ਹਨ ਉੱਥੋਂ ਦੇ ਦੋ, ਕਿ ਉਹਨਾਂ ਚੋਂ ਸਾਡੇ ਕੋਲ ਰਿਕਾਰਡਿੰਗ ਸਬੂਤਾਂ ਸਮੇਤ ਮੌਜੂਦ ਹੈ, ਜਿਨ੍ਹਾਂ ਦੇ ਵਿੱਚੋਂ ਕਿ ਉਹਨਾਂ ਨੇ ਇੱਕ ਨੇ ਕਿਹਾ ਕਿ ਮਾਲ ਬਹੁਤ ਚੰਗਾ ਹੈ, ਦੂਸਰੇ ਨੇ ਕਿਹਾ ਕਿ ਅਸੀਂ ਤਾਂ ਆਪਣੇ ਮਾਲਕਾਂ ਦਾ ਹੁਕਮ ਵਜਾਉਣਾ ਹੈ। ਉਹਨਾਂ ਨੇ 180 ਰੁਪਏ ਕੱਟ ਲਗਾ ਕੇ ਇੱਕ ਮੰਡੀ ਵਿੱਚੋਂ ਝੋਨਾ ਚੁੱਕਿਆ ਔਰ 60 ਰੁਪਏ, ਮਤਲਬ 1 ਕੁਇੰਟਲ ਨੂੰ ਤਿੰਨ ਥੈਲੇ, ਤਿੰਨ ਬੈਗ ਬਾਰਦਾਨਾ ਲੱਗਦਾ ਹੈ ਔਰ 60 ਰੁਪਏ ਉਹ 'ਚ ਜੋੜ ਲਏ ਜਾਣ ਤੇ ਉਹ 240 ਰੁਪਏ ਹੋ ਗਏ। ਉਸ ਦੀ ਸ਼ਾਰਟੇਜ ਪਾ ਕੇ 275 ਰੁਪਏ ਫੀ ਕੁਇੰਟਲ ਕੱਟ ਲਾ ਕੇ ਮੌਕੇ ਤੇ ਹੀ ਉਹਨਾਂ ਨੇ ਜਿਹੜਾ ਉਹ ਸਾਰਾ ਕੁਛ ਲੈ ਕੇ, ਜਿਹੜਾ ਪੈਸੇ ਵਸੂਲ ਪਾ ਕੇ ਜਬਰੀ ਜਿਹੜਾ ਉਹ ਝੋਨਾ ਚੁੱਕਿਆ। ਤੁਸੀਂ ਇਹ ਦੇਖੋ ਕਿ ਜਿਹੜਾ 180 ਤੋਂ ਲੈ ਕੇ 250 ਰੁਪਈਏ ਫੀ ਕੁਇੰਟਲ ਤੱਕ ਕਈ ਸ਼ੈਲਰਾਂ ਦੁਆਰਾ ਇਹ ਜਿਹੜੀ ਆ ਲੁੱਟ ਖਸੁੱਟ ਕੀਤੀ ਗਈ ਹੈ। ਇਸ ਦਾ ਭਾਰ ਦੇਰ ਸਵੇਰ ਕਿਸ ਤੇ ਪਏਗਾ? ਆੜ੍ਹਤੀ ਜਿਹੜਾ ਹੈ ਉਹ ਇਸ ਗੱਲੋਂ ਡਰਦਾ ਰਿਹਾ ਕਿ ਭਾਈ ਸਾਡਾ ਜੇ ਅਸੀਂ ਰੌਲਾ ਪਾਵਾਂਗੇ ਕਿ ਇਹ ਜਿਹੜਾ ਮਾਲ ਸਾਡਾ ਇੱਥੇ ਨਾ ਰੁਲਦਾ ਰਹਿ ਜਾਵੇ, ਕਿ ਅਸੀਂ ਤਾਂ 72 ਘੰਟਿਆਂ ਦੇ ਜ਼ਿੰਮੇਵਾਰ ਹਾਂ। ਪਿਛਲੀ ਕਣਕ ਦੀ ਸੀਜ਼ਨ ਦੌਰਾਨ ਵੀ ਜਿਹੜਾ ਇੱਕ ਵਾਰ ਮੀਟਿੰਗ ਹੋਈ ਸੀ, ਅਸੀਂ ਵੀ ਉੱਥੇ ਮੌਜੂਦ ਸੀ। 29/4 ਦੀ ਗੱਲ ਹੈ 2024 ਦੀ, ਜ਼ਿਲ੍ਹਾ ਤਰਨ ਤਾਰਨ ਦੀ। ਉੱਥੋਂ ਦੇ ਡਿਪਟੀ ਕਮਿਸ਼ਨਰ, ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ, ਉਹਨਾਂ ਨੇ ਆਪਣੇ ਮੂੰਹੋਂ ਕਿਹਾ ਕਿ ਇੱਕ ਮਹੀਨਾ ਤਾਂ ਆਮ ਹੀ ਲੱਗ ਜਾਂਦਾ ਹੈ ਜਿਹੜਾ ਮਾਲ ਦੀ ਚੁਕਾਈ ਨੂੰ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਮੰਡੀਕਰਨ ਬੋਰਡ ਦਾ ਜਿਹੜਾ ਕਾਨੂੰਨ 40 ਸਾਲ ਦਾ ਬਣਿਆ ਹੋਇਆ ਹੈ, ਇਸ ਨੂੰ ਵੀ ਬਦਲੋ ਕਿ 72 ਘੰਟੇ ਦੇ ਵਿੱਚ ਚੁੱਕਣ ਦਾ ਜਿਹੜਾ ਇਹ ਜਿਹੜਾ ਤੁਸੀਂ ਨਿਯਮ ਬਣਾਇਆ ਹੈ, ਇਸ ਨੂੰ ਬਦਲ ਦੇਣਾ ਚਾਹੀਦਾ ਹੈ। ਤੁਸੀਂ ਆਪਣੇ ਮੂੰਹ ਇੱਕ ਮਹੀਨਾ ਕਹਿ ਰਹੇ ਹੋ। ਤੁਸੀਂ ਦੇਖੋ ਕਿ 50 ਦਿਨ ਤੋਂ ਉੱਪਰ ਕਈ ਮੰਡੀਆਂ ਹੋ ਗਈਆਂ ਹਨ ਜਿਨ੍ਹਾਂ ਵਿੱਚ ਝੋਨਾ ਅਜੇ ਤੱਕ ਰੁਲ ਰਿਹਾ ਹੈ। ਜਿਹੜੀ ਇਹ ਲੁੱਟ ਖਸੁੱਟ ਕੀਤੀ ਗਈ ਹੈ, ਇਸ ਦਾ ਭਾਰ ਤਾਂ ਕਿਸਾਨ ਤੇ ਹੀ ਪਵੇਗਾ। ਕੀ ਇਹ ਇਸ ਵਿੱਚੋਂ ਕੋਈ ਸਾਜ਼ਿਸ਼ ਦੀ ਬਦਬੂ ਨਹੀਂ ਆਉਂਦੀ? ਕਿ ਇਸ ਵਿੱਚੋਂ ਕੇਂਦਰ ਤੇ ਰਾਜ ਸਰਕਾਰਾਂ ਰਲੀਆਂ ਨਜ਼ਰ ਨਹੀਂ ਆਉਂਦੀਆਂ? ਕੀ ਇਹ ਆੜ੍ਹਤੀ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਖਰਾਬ ਕਰਨ ਦੀ ਜਿਹੜੀ ਆ, ਇਸ ਵਿੱਚੋਂ ਤੁਹਾਨੂੰ ਜਿਹੜੀ ਮਹਿਸੂਸ ਨਹੀਂ ਹੁੰਦਾ ਕਿ ਇਹ ਆੜ੍ਹਤੀ ਤੇ ਮਜ਼ਦੂਰ, ਇਹ ਜਿਹੜਾ ਕਿਸਾਨ ਹੈ, ਉਸ ਦਾ ਜਿਹੜਾ ਰਿਸ਼ਤਾ ਖਰਾਬ ਹੋਵੇਗਾ? ਕਿਉਂਕਿ ਇਹ ਡਾਇਰੈਕਟ ਕਿਸਾਨ ਤੇ ਹਮਲਾ ਕਰਨ ਦੇ ਨਾਲੋਂ ਉਹਨਾਂ ਨੇ ਇਹ ਸੋਚਿਆ ਕਿ ਜਿਹੜੀ ਬੈਕਬੋਨ ਹੈ, ਜਿਹੜੀ ਸਪਾਈਨਲ ਕੋਰਡ ਹੈ, ਜਿਹੜਾ ਆੜ੍ਹਤੀ ਹੈ, ਇਹ ਜਿਹੜਾ ਪੰਜਾਬ ਦਾ ਜਿਹੜਾ ਇਹ ਜਿਹੜੀ ਇੱਕ ਕੜੀ ਹੈ, ਜੇ ਇਸ ਕੜੀ ਨੂੰ ਜਿਹੜਾ ਇਹ ਖਤਮ ਕਰ ਦਿੱਤਾ ਜਾਵੇ। ਜਿਸ ਤਰ੍ਹਾਂ ਇੱਕ ਕਹਾਵਤ ਮਸ਼ਹੂਰ ਹੈ ਕਿ ਅੰਗਰੇਜ਼ ਜਦੋਂ ਇੱਥੋਂ ਚਲੇ ਗਏ ਤੇ ਇੱਕ ਟੈਸਟ ਕੀਤਾ ਗਿਆ, ਪਤਾ ਨਹੀਂ ਇਹ ਸੱਚ ਹੈ ਜਾਂ ਕਿਸ ਤਰ੍ਹਾਂ ਹੈ, ਕਿ ਇਹ ਇੱਕ ਟੈਸਟ ਕੀਤਾ ਗਿਆ ਪੰਜਾਬ ਦੀ ਨੌਜਵਾਨੀ ਦਾ ਕਿ ਅੰਗਰੇਜ਼ਾਂ ਦਾ ਭਾਰਤ ਤੇ ਰਾਜ ਕਰਨ ਦਾ ਜਿਹੜਾ ਉਹ ਰਾਜ਼ ਕੀ ਸੀ। ਤੇ ਇਸੇ ਤਰ੍ਹਾਂ ਲੋਕਾਂ ਨੇ, ਕਈ ਨੌਜਵਾਨ ਲੜਕੇ ਲੜਕੀਆਂ ਨੇ ਕਈ ਤਰ੍ਹਾਂ ਨਾਲ ਕਿਤਾਬਾਂ, ਕਈ ਸ਼ੀਟਾਂ ਭਰ ਦਿੱਤੀਆਂ, ਪਰ ਉਹਨਾਂ ਦੇ ਵਿੱਚੋਂ ਇੱਕ ਲੜਕਾ ਇਹੋ ਜਿਹਾ ਸੀ ਜਿਹੜਾ 2-3 ਘੰਟੇ ਉੱਥੇ ਚੁੱਪ ਕੀਤਾ ਰਿਹਾ ਤੇ ਆਉਣ ਵੇਲੇ ਉਹਨੇ ਸਿਰਫ ਦੋ ਲਫ਼ਜ਼ ਲਿਖ ਦਿੱਤੇ, ਡਿਵਾਈਡ ਐਂਡ ਰੂਲ। ਅਸੀਂ ਤਾਂ ਅੱਗੇ ਵੀ ਕਹਿੰਦੇ ਹਾਂ ਕਿ ਅੰਗਰੇਜ਼ਾਂ ਦੀ ਜਿਹੜੀ 100 ਸਾਲ ਅੱਗੇ ਸੋਚਣ ਦੀ ਜਿਹੜੀ ਨੀਤੀ ਹੈ, ਉਸ ਤੇ ਇਹਨਾਂ ਨੇ ਅਮਲ ਨਹੀਂ ਕੀਤਾ, ਪਰ ਆਹ ਜਿਹੜੀ ਡਿਵਾਈਡ ਐਂਡ ਰੂਲ ਤੇ ਸਾਡੇ ਸਿਆਸੀ ਨੇਤਾਵਾਂ ਨੇ ਇਹ ਕੰਮ ਕਰ ਲਿਆ। ਇਹ ਆੜ੍ਹਤੀ ਤੇ ਕਿਸਾਨ ਦਾ ਰਿਸ਼ਤਾ ਕਮਜ਼ੋਰ ਕਰਨ ਦਾ, ਆੜ੍ਹਤੀ ਤੇ ਕਿਸਾਨ ਨੂੰ ਲੜਾਉਣ ਦਾ ਔਰ ਲੋਕਲ ਮੰਡੀਆਂ ਖਤਮ ਕਰਨ ਦਾ, ਇਹ ਸਾਰਾ ਇਸ ਤੋਂ ਚੱਕਰ ਆਉਂਦਾ ਹੈ ਸਮਝ। ਕਾਰਪੋਰੇਟਾਂ ਨੂੰ ਮੰਡੀਆਂ ਤੇ ਕਾਬਜ਼ ਕਰਨ ਦਾ, ਸੈਲੋ ਚਲਾਉਣ ਦਾ, ਇਹ ਜੋ ਕੋਈ ਵੀ ਬੁੱਧੀਜੀਵੀ ਕਿਸਾਨ ਹੋਵੇ ਜਾਂ ਆੜ੍ਹਤੀ ਹੋਵੇ, ਇਹ ਇਸ ਤੋਂ ਜਿਹੜਾ ਅਚੇਤ ਨਹੀਂ ਰਹਿ ਸਕਦਾ। ਜੇ ਗੰਭੀਰਤਾ ਨਾਲ ਸੋਚਿਆ ਜਾਵੇ, ਜੋ ਇਹ ਮੰਡੀ ਦੇ ਵਿੱਚ ਲੁੱਟ ਹੋਈ ਹੈ, ਇਹ ਹਰ ਕੋਈ ਪੰਜਾਬ ਦਾ ਕਿਸਾਨ ਇਸ ਤੋਂ ਜਾਣੂ ਹੈ, ਆੜ੍ਹਤੀਆ ਜਾਣੂ ਹੈ, ਪਰ ਇਹ ਆਉਣ ਵਾਲੇ ਜਿਹੜਾ ਪੰਜਾਬ ਦੇ ਲਈ, ਪੰਜਾਬ ਦੇ ਮੰਡੀਕਰਨ ਲਈ, ਪੰਜਾਬ ਦੀ ਕਿਸਾਨੀ ਲਈ ਖਤਰੇ ਦੀ ਘੰਟੀ ਹੈ। ਇਸ ਤੋਂ ਜਾਗਰੂਕ ਹੋਣ ਦੀ ਲੋੜ ਹੈ। ਪੰਜਾਬ ਦੀਆਂ ਜ਼ਿਆਦਾਤਰ ਮੰਡੀਆਂ ਦੇ ਵਿੱਚੋਂ ਜ਼ਿਆਦਾਤਰ ਸ਼ੈਲਰਾਂ ਨੇ ਜਿਹੜਾ ਝੋਨਾ ਚੁੱਕਿਆ ਹੈ, ਉਹ ਕੱਟ ਲਾ ਕੇ ਚੁੱਕਿਆ ਹੈ।